ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਸ਼ੁਰੂ ਹੁੰਦੀ ਹੈ ਜੀ। ਇਹ ਵੀ ਸ੍ਰੀ ਰਾਗ ਦੇ ਵਿੱਚ ਹੈ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਉ ਸਤਿਗੁਰ ਸੇਵੀ ਆਪਣਾ, ਇੱਕ ਮਨ ਇੱਕ ਚਿੱਤ ਪਾਏ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸਨੂੰ ਦੇ ਬੁਝਾਏ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਮੈਂ ਆਪਣੇ ਗੁਰੂ ਨੂੰ ਇੱਕ ਮਨ ਨਾਲ, ਮਨ ਚਿੱਤ ਦੇ ਵਿੱਚ ਪ੍ਰੇਮ ਦੇ ਨਾਲ ਇਕਾਗਰ ਚਿੱਤ ਹੋ ਕੇ ਮੈਂ ਆਪਣੇ ਗੁਰੂ ਨੂੰ ਸੇਵਦਾ ਹਾਂ, ਗੁਰੂ ਦੀ ਸੇਵਾ ਕਰਦਾ ਹਾਂ। ਸਤਿਗੁਰ ਮਨ ਕਾਮਨਾ ਤੀਰਥ ਹੈ। ਕਹਿੰਦੇ ਸਤਿਗੁਰ ਆਪਣੇ ਸਾਡੇ ਜਿਹੜੀ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਤੀਰਥ ਹੈ। ਜਿਸ ਨੂੰ ਦੇ ਬੁਝਾਏ, ਕਹਿੰਦੇ ਪਰ ਇਹ ਗੱਲ ਉਸ ਨੂੰ ਸਮਝ ਲੱਗਦੀ ਹੈ ਜਿਸ ਨੂੰ ਗੁਰੂ ਹੀ ਬੁਝਾ ਦਿੰਦਾ ਹੈ, ਗੁਰੂ ਹੀ ਸਮਝਾ ਦਿੰਦਾ ਹੈ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ। ਕਹਿੰਦੇ ਜੋ ਵੀ ਸਾਡੇ ਮਨ ਦੇ ਵਿੱਚ ਇੱਛਾਵਾਂ ਹੁੰਦੀਆਂ ਨੇ, ਸਾਡੇ ਮਨ ਦੇ ਜਿਹੜੇ ਪੂਰੇ ਕਰਨ ਵਾਲੇ ਹੁੰਦੀਆਂ ਨੇ ਇੱਛਾ ਕਿ ਸਾਡੀ ਆਹ ਗੱਲ ਪੂਰੀ ਹੋ ਜੇ, ਉਹ ਸਾਡੀ ਗੁਰੂ ਕਰ ਦਿੰਦੇ ਨੇ। ਨਾਉ ਧਿਆਈਐ ਨਾਉ ਮੰਗੀਐ ਨਾਮੈ ਸਹਿਜ ਸਮਾਏ। ਕਹਿੰਦੇ ਪਰ ਸਾਡੇ ਲਈ ਕੀ ਸ਼ੋਭਦਾ ਹੈ ਗੁਰੂ ਕੋਲੋਂ ਮੰਗਣਾ? ਅਸੀਂ ਨਾਉ ਮੰਗੀਏ, ਪਰਮਾਤਮਾ ਦੇ ਨਾਮ ਦਾ ਦਾਨ ਮੰਗੀਏ ਗੁਰੂ ਕੋਲੋਂ, ਫਿਰ ਪਰਮਾਤਮਾ ਦਾ ਨਾਮ ਧਿਆਈਏ ਤੇ ਇਸ ਤਰ੍ਹਾਂ ਅਸੀਂ ਸਹਿਜਤਾ ਵਿੱਚ, ਅਸੀਂ ਅਡੋਲਤਾ ਵਿੱਚ ਆ ਜਾਈਏ, ਸਾਡਾ ਮਨ ਟਿਕ ਜਾਏ। ਮਨ ਮੇਰੇ ਹਰ ਰਸ ਚਾਖ ਤਿਖ ਜਾਏ। ਕਹਿੰਦੇ ਹੇ ਮੇਰੇ ਮਨ, ਤੂੰ ਹਰੀ ਦੇ ਨਾਮ ਦਾ ਰਸ ਸਵਾਦ ਚੱਖ। ਕਹਿੰਦੇ ਫਿਰ ਜਿਹੜੀ ਸਾਰੀ ਤੇਰੀ ਤ੍ਰਿਸ਼ਨਾ ਦੀਆਂ ਭੁੱਖਾਂ ਨੇ, ਤ੍ਰਿਸ਼ਨਾ ਦੀ ਪਿਆਸ ਆ, ਉਹ ਸਾਰੀ ਤੇਰੀ ਬੁਝ ਜਾਏ। ਕਿ ਬਾਣੀ ਵਿੱਚ ਬਹੁਤ ਜਗ੍ਹਾ ਆਉਂਦਾ ਨਾ ਕਿ ਜਿਹੜਾ ਹਰੀ ਰਸ ਆ ਉਹ ਸਾਰੇ ਰਸਾਂ ਨਾਲੋਂ ਮਿੱਠਾ। ਜਦੋਂ ਉਹ ਰਸ ਚੱਖ ਲਿਆ ਨਾ ਤਾਂ ਸਾਡੀ ਸਾਰੇ ਰਸਾਂ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਆ। ਜਿਨੀ ਗੁਰਮੁਖ ਚਾਖਿਆ ਸਹਜੇ ਰਹੇ ਸਮਾਏ ਰਹਾਓ। ਹਾਂਜੀ, ਕਹਿੰਦੇ ਵੀ ਜਿਹਨੇ ਗੁਰੂ ਦੇ ਸਨਮੁਖ ਹੋ ਕੇ ਹਰੀ ਦੇ ਨਾਮ ਦਾ ਰਸ ਦਾ ਸਵਾਦ ਦੇਖ ਲਿਆ, ਕਹਿੰਦੇ ਫਿਰ ਉਹ ਆਤਮਿਕ ਅਡੋਲਤਾ ਦੇ ਵਿੱਚ ਸਮਾ ਜਾਂਦੇ ਨੇ।
ਰਹਾਉ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਕਹਿੰਦੇ ਜੋ ਵੀ ਗੁਰੂ ਦੀ ਸ਼ਰਨ ਵਿੱਚ ਆਇਆ, ਉਹਨਾਂ ਨੇ ਹੀ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਕੀਤਾ। ਅੰਤਰ ਹਰ ਰਸ ਰਵ ਰਿਹਾ, ਚੂਕਾ ਮਨ ਅਭਿਮਾਨ। ਜਿਨ੍ਹਾਂ ਨੇ ਹਰੀ ਦੇ ਨਾਮ ਦਾ ਨਿਧਾਨ ਪ੍ਰਾਪਤ ਕਰ ਲਿਆ, ਉਹਨਾਂ ਦੇ ਅੰਦਰ ਫਿਰ ਹਰੀ ਆਪ ਆ ਵਸਦਾ ਤੇ ਫਿਰ ਉਹਨਾਂ ਦੇ ਅੰਦਰੋਂ ਜਿਹੜਾ ਮਨ ਦਾ ਅਭਿਮਾਨ, ਹੰਕਾਰ ਆ, ਉਹ ਖਤਮ ਹੋ ਜਾਂਦਾ। ਹਿਰਦੈ ਕਮਲ ਪ੍ਰਗਾਸਿਆ, ਲਾਗਾ ਸਹਿਜ ਧਿਆਨ। ਉਹਨਾਂ ਦੇ ਹਿਰਦੇ ਵਿੱਚ ਜਿਵੇਂ ਕਮਲ ਦਾ ਪ੍ਰਗਾਸ ਹੋ ਜਾਂਦਾ, ਆਨੰਦ ਹੋ ਜਾਂਦਾ, ਖੇੜਾ ਹੋ ਜਾਂਦਾ ਤੇ ਉਹਨਾਂ ਦਾ ਜਿਹੜਾ ਧਿਆਨ ਆ ਉਹ ਸਹਿਜ ਵਿੱਚ ਚਲੇ ਜਾਂਦਾ, ਉਹਨਾਂ ਦਾ ਪਰਮਾਤਮਾ ਵੱਲ ਧਿਆਨ ਲੱਗ ਜਾਂਦਾ। ਮਨ ਨਿਰਮਲ ਹਰ ਰਵ ਰਿਹਾ, ਪਾਇਆ ਦਰਗਹਿ ਮਾਨ। ਕਹਿੰਦੇ ਫਿਰ ਜਿਹੜਾ ਮਨ ਆ ਉਹ ਨਿਰਮਲ ਹੋ ਜਾਂਦਾ, ਉਹਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ ਤੇ ਫਿਰ ਦਰਗਾਹ ਦੇ ਵਿੱਚ ਉਹਨਾਂ ਨੂੰ ਇੱਜ਼ਤ ਮਾਣ ਮਿਲਦੀ ਆ। ਸਤਿਗੁਰ ਸੇਵਨ ਆਪਣਾ ਤੇ ਵਿਰਲੇ ਸੰਸਾਰ। ਕਹਿੰਦੇ ਪਰ ਉਹ ਬਹੁਤ ਵਿਰਲੇ ਲੋਕ ਨੇ ਜਿਹੜੇ ਗੁਰੂ ਦੀ ਸ਼ਰਨ ਪੈਂਦੇ ਨੇ। ਹਉਮੈ ਮਮਤਾ ਮਾਰ ਕੈ ਹਰ ਰਾਖਿਆ ਉਰ ਧਾਰ। ਕਹਿੰਦੇ ਪਰ ਜਿਹੜੇ ਉਹ ਨੇ ਗੁਰੂ ਦੀ ਸ਼ਰਨ ਪੈਂਦੇ ਨੇ, ਫਿਰ ਉਹ ਕੀ ਕਰਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਵੀ ਮਰ ਜਾਂਦੀ ਆ, ਮਮਤਾ ਵੀ ਮਰ ਜਾਂਦੀ ਆ, ਮੋਹ ਮਰ ਜਾਂਦਾ, ਉਹ ਪਰਮਾਤਮਾ ਨੂੰ ਆਪਣੇ ਅੰਤਰ ਆਤਮੇ ਵਸਾਉਂਦੇ ਨੇ। ਹਉ ਤਿਲ ਕੇ ਹਉ ਤਿਨ ਕੈ ਬਲਿਹਾਰਣੇ, ਜਿਨ੍ਹਾਂ ਨਾਮੇ ਲੱਗਾ ਪਿਆਰ। ਕਹਿੰਦੇ ਮੈਂ ਉਹਨਾਂ ਦੇ ਬਲਿਹਾਰੇ ਜਾਂਦਾ, ਬਲਿਹਾਰੇ ਜਾਂਦਾ, ਜਿਨ੍ਹਾਂ ਦਾ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪੈ ਗਿਆ। ਸੇਈ ਸੁਖੀਏ ਚਹੁ ਜੁਗੀ, ਜਿਨ੍ਹਾਂ ਨਾਮ ਅਖੁੱਟ ਅਪਾਰ। ਕਹਿੰਦੇ ਵੀ ਚੌਹਾਂ ਯੁੱਗਾਂ ਵਿੱਚ ਵੀ ਟਾਈਮ ਚਾਹੇ ਕੋਈ ਵੀ ਹੋਵੇ, ਵੀ ਉਹੀ ਸੁਖੀਏ ਨੇ, ਉਹੀ ਸੁੱਖ ਮਾਣਦੇ ਨੇ, ਉਹੀ ਆਤਮਿਕ ਆਨੰਦ ਮਾਣਦੇ ਨੇ, ਜਿਨ੍ਹਾਂ ਕੋਲ ਅਖੁੱਟ, ਨਾ ਕਦੇ ਖਤਮ ਹੋਣ ਵਾਲਾ ਬੇਅੰਤ ਨਾਮ ਦਾ ਖਜ਼ਾਨਾ ਪਰਮਾਤਮਾ ਵੱਲੋਂ ਮਿਲਿਆ ਹੁੰਦਾ। ਗੁਰ ਮਿਲੀਐ ਨਾਮ ਪਾਈਐ, ਚੂਕੈ ਮੋਹ ਪਿਆਸ। ਜਦੋਂ ਅਸੀਂ ਗੁਰੂ ਨੂੰ ਮਿਲ ਕੇ ਨਾਮ ਦੀ ਪ੍ਰਾਪਤੀ ਕਰ ਲੈਂਦੇ ਹਾਂ ਤਾਂ ਸਾਡੇ ਅੰਦਰੋਂ ਮੋਹ ਤੇ ਮਾਇਆ ਦੀ ਪਿਆਸ ਖਤਮ ਹੋ ਜਾਂਦੇ ਨੇ। ਹਰ ਸੇਤੀ ਮਨ ਰਵ ਰਿਹਾ, ਘਰ ਹੀ ਮਾਹੇ ਉਦਾਸ। ਕਹਿੰਦੇ ਫਿਰ ਉਹਨਾਂ ਦੇ ਮਨ ਵਿੱਚ ਪਰਮਾਤਮਾ ਦਾ ਵਸੇਬਾ ਹੋ ਜਾਂਦਾ, ਉਹ ਗ੍ਰਹਿਸਥ ਵਿੱਚ ਰਹਿੰਦਿਆਂ ਹੋਇਆਂ ਹੀ ਉਦਾਸੀ ਦਾ ਜੀਵਨ, ਨਿਰਲੇਪਤਾ ਦਾ ਜੀਵਨ ਬਿਤਾਉਂਦੇ ਨੇ। ਉਹ ਮਤਲਬ ਉਹਨਾਂ ਦੀ ਜਿਹੜੀ ਮਾਇਆ ਦੀ ਹੁੰਦੀ ਹੈ ਨਾ ਮੋਹ ਵਗੈਰਾ, ਉਹ ਖਤਮ ਹੋ ਜਾਂਦਾ। ਉਹ ਮਤਲਬ ਪੂਰਾ ਜਿੱਦਾਂ ਆਤਮਿਕ ਅਡੋਲਤਾ ਵਾਲਾ ਜੀਵਨ ਬਿਤਾਉਂਦੇ ਨੇ। ਜਿਨ੍ਹਾਂ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੇ ਜਾਸ।
ਜਿਨ੍ਹਾਂ ਨੇ ਕਹਿੰਦੇ ਹਰੀ ਦੇ ਨਾਮ ਦਾ ਸਵਾਦ ਚੱਖਿਆ, ਹਰੀ ਨੂੰ ਅੰਤਰ ਆਤਮੇ ਮਤਲਬ ਦੇਖਿਆ, ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਬਲਿਹਾਰੇ ਜਾਂਦਾ ਹਾਂ। ਨਾਨਕ ਨਦਰੀ ਪਾਈਐ ਸੱਚ ਨਾਮ ਗੁਣ ਤਾਸ। ਗੁਣਤਾਸ ਪਰਮਾਤਮਾ ਨੂੰ ਕਹਿੰਦੇ ਨੇ। ਕਹਿੰਦੇ ਵੀ ਉਹਦਾ ਜਿਹੜਾ ਪਰਮਾਤਮਾ ਦਾ ਨਾਮ ਆ, ਕਹਿੰਦੇ ਸੱਚੇ ਦਾ, ਵੀ ਉਹ ਉਹਦੀ ਰਹਿਮਤ ਦੇ ਨਾਲ ਹੀ ਪਾਇਆ ਜਾਂਦਾ ਹੈ। ਸ੍ਰੀ ਰਾਗ ਮਹੱਲਾ ਤੀਜਾ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨਾ ਪਾਵਈ, ਮਰ ਵਿਸਟਾ ਮਾਹੇ ਸਮਾਏ। ਕਹਿੰਦੇ ਜੇ ਕੋਈ ਇਨਸਾਨ ਵੀ ਬਾਹਰੋਂ ਆਪਣੇ ਧਾਰਮਿਕ ਭੇਖ ਕਰੇ ਅਤੇ ਅੰਦਰ ਮਨ ਦੇ ਵਿੱਚ ਕਪਟ ਹੋਵੇ, ਹੈ ਨਾ, ਉਦੋਂ ਉੱਪਰੋਂ ਉੱਪਰੋਂ ਮਤਲਬ ਦਿਖਾਵੇ ਕਿ ਵੀ ਮੈਂ ਧਾਰਮਿਕ ਹਾਂ, ਪਰ ਅੰਦਰੋਂ ਹਿਰਦਾ ਕਪਟ ਦੇ ਨਾਲ ਭਰਿਆ ਹੋਵੇ, ਪਰਮਾਤਮਾ ਦਾ ਨਾਂ ਨਾ ਨਾ ਲੈਂਦਾ ਹੋਵੇ, ਫਿਰ ਉਹਨੂੰ ਕਹਿੰਦੇ ਵੀ ਪਰਮਾਤਮਾ ਦਾ ਜਿਹੜਾ ਮਹਿਲ ਆ ਉਹ ਨਹੀਂ ਉਹਨੂੰ ਮਿਲਦਾ, ਉਹਦੀ ਆਪਣੇ ਨਿੱਜ ਦੇ ਘਰ ਵਿੱਚ ਸਮਾਈ ਨਹੀਂ ਹੁੰਦੀ, ਉਹ ਵਿਕਾਰਾਂ ਦੇ ਵਿੱਚ ਹੀ ਸਮਾਇਆ ਰਹਿੰਦਾ। ਮਨ ਰੇ ਗ੍ਰਹਿ ਹੀ ਮਾਹਿ ਉਦਾਸ, ਸੱਚ ਸੰਜਮ ਕਰਨੀ ਸੋ ਕਰੇ, ਗੁਰਮੁਖ ਹੋਏ ਪ੍ਰਗਾਸ। ਰਹਾਉ। ਹਾਂਜੀ, ਕਹਿੰਦੇ ਵੀ ਜਿਹਦੇ ਗੁਰੂ ਦੇ ਸਨਮੁਖ ਹੋਣ ਦੇ ਨਾਲ ਅੰਤਰ ਆਤਮੇ ਪ੍ਰਕਾਸ਼ ਹੋ ਜਾਂਦਾ, ਫਿਰ ਉਹਦੀ ਕਹਿੰਦੇ ਸੱਚ ਅਤੇ ਸੰਜਮ ਦੀ ਕਰਨੀ ਹੋ ਜਾਂਦੀ ਆ, ਉਹ ਆਪਣੇ ਘਰ ਦੇ ਵਿੱਚ ਹੀ ਉਦਾਸ ਰਹਿੰਦਾ। ਉਹ ਕਹਿੰਦਾ ਉਹਨੂੰ ਮਤਲਬ ਜਿੱਦਾਂ ਗ੍ਰਹਿਸਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਨਿਰਲੇਪਤਾ ਦਾ ਜੀਵਨ ਮਾਇਆ ਵੱਲੋਂ ਬਿਤਾਉਂਦਾ ਹੈ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੈ ਮਹਿ ਪਾਏ। ਕਹਿੰਦੇ ਜਿਸ ਨੇ ਵੀ ਇਨਸਾਨ ਨੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਮਨ ਨੂੰ ਜਿੱਤ ਲਿਆ, ਆਪਣੇ ਮਨ ਨੂੰ ਮਾਇਆ ਵੱਲੋਂ ਜਿੱਤ ਲਿਆ, ਕਹਿੰਦੇ ਉਹਦਾ ਆਪਣੇ ਘਰ ਵਿੱਚ, ਆਪਣੇ ਨਿੱਜ ਦੇ ਘਰ ਦੇ ਵਿੱਚ ਉਦੋਂ ਮਤਲਬ ਮੁਕਤੀ ਵਾਲੀ ਅਵਸਥਾ ਹੋ ਜਾਂਦੀ ਆ। ਮੁਕਤੀ ਦੀ ਅਵਸਥਾ ਹੁੰਦੀ ਹੈ ਜਿੱਦਾਂ ਮਾਇਆ ਵੱਲੋਂ ਪਿਆਸ ਖਤਮ ਹੋ ਗਈ, ਅੰਦਰੋਂ ਤ੍ਰਿਸ਼ਨਾ ਖਤਮ ਹੋ ਗਈ। ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਕਹਿੰਦੇ ਸਤ ਸੰਗਤ ਦੇ ਵਿੱਚ ਗੁਰੂ ਦਾ ਮੇਲ ਹੁੰਦਾ ਅਤੇ ਸਤ ਸੰਗਤ ਦੇ ਵਿੱਚ ਅਸੀਂ ਰਲ ਕੇ ਪਰਮਾਤਮਾ ਦੇ ਨਾਮ ਨੂੰ ਧਿਆਈਏ। ਜੇ ਲੱਖ ਇਸਤਰੀਆਂ ਭੋਗ ਕਰੈ, ਨਵ ਖੰਡ ਰਾਜ ਕਮਾਹੇ, ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਫਿਰ ਜੋਨੀ ਪਾਹੇ। ਫਿਰ ਜਿਸ ਤਰ੍ਹਾਂ ਇੱਕ ਤਰ੍ਹਾਂ ਸੰਸਾਰ ਦੇ ਪਦਾਰਥਾਂ ਦੇ ਭੋਗ ਵੱਲ ਦੱਸ ਰਹੇ ਨੇ ਕਿ ਜੇ ਕਿਸੇ ਦੀਆਂ ਲੱਖ ਇਸਤਰੀਆਂ ਵੀ ਹੋ ਜਾਣ ਤੇ ਮਤਲਬ ਜੇ ਕੋਈ ਸਾਰੀ ਧਰਤੀ ਦਾ ਰਾਜ ਵੀ ਕਮਾ ਲਵੇ, ਫਿਰ ਵੀ ਕਹਿੰਦੇ ਉਹਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ। ਜਿਹੜਾ ਅਸਲੀ ਸੁੱਖ ਆ, ਜਿਹੜਾ ਪਰਮਾਤਮਾ ਦੇ ਨਾਮ ਦੀ ਕਮਾਈ ਕਰਕੇ ਸੁੱਖ ਮਿਲਦਾ, ਉਹ ਇਹ ਜਿਹੜੇ ਆਪਾਂ ਹੁਣੇ ਗਿਣੇ ਨੇ ਸੰਸਾਰਿਕ ਭੋਗ, ਉਹ ਇਹਨਾਂ ਚੋਂ ਸੁੱਖ ਨਹੀਂ ਲੱਭਦਾ। ਉਸ ਇਨਸਾਨ ਨੂੰ ਫਿਰ ਫਿਰ ਜੋਨੀ, ਫਿਰ ਫਿਰ ਉਹਨੂੰ ਜਨਮ ਮਰਨ ਦੇ ਗੇੜ ਵਿੱਚ ਪੈਣਾ ਪੈਂਦਾ। ਸਿਰਫ ਜਿਹੜਾ ਅਸਲੀ ਸੁੱਖ ਆ ਉਹ ਪਰਮਾਤਮਾ ਦੇ ਨਾਮ ਦੀ ਕਮਾਈ ਤੋਂ ਮਿਲਣਾ ਹੈ ਜੀ। ਹਰ ਹਾਰ ਕੰਠ ਜਿਨੀ ਪਹਿਰਿਆ, ਗੁਰ ਚਰਣੀ ਚਿਤ ਲਾਏ, ਤਿਨਾ ਪਿੱਛੇ ਰਿੱਧ ਸਿੱਧ ਫਿਰੈ, ਉਹਨਾਂ ਤਿਲ ਨਾ ਤਮਾਏ। ਹਾਂਜੀ, ਕਹਿੰਦਾ ਕਹਿੰਦੇ ਵੀ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਮਨ ਜੋੜ ਕੇ ਪਰਮਾਤਮਾ ਦਾ ਨਾਮ ਲਿਆ, ਪਰਮਾਤਮਾ ਦੇ ਨਾਮ ਨੂੰ ਆਪਣੇ ਗਲ ਦਾ ਹਾਰ ਬਣਾਇਆ, ਕਹਿੰਦਾ ਕਹਿੰਦੇ ਵੀ ਉਹਨਾਂ ਦੇ ਪਿੱਛੇ ਰਿੱਧੀਆਂ ਸਿੱਧੀਆਂ ਫਿਰਦੀਆਂ ਨੇ, ਕਿਉਂਕਿ ਉਹਨਾਂ ਵਿੱਚ ਪਰਮਾਤਮਾ ਦੇ ਵੱਲੋਂ ਇੰਨੀ ਤਾਕਤ ਆ ਗਈ ਆ, ਪਰ ਉਹਨਾਂ ਨੂੰ ਇਹਨਾਂ ਤਾਕਤਾਂ ਦੀ, ਰਿੱਧੀਆਂ ਸਿੱਧੀਆਂ ਦਾ ਬਿਲਕੁਲ ਵੀ ਉਹਨਾਂ ਨੂੰ ਕੋਈ ਲਾਲਚ ਨਹੀਂ ਕਿ ਸਾਡੇ ਕੋਲੇ ਹੋਣ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨ ਕਰਣਾ ਜਾਏ। ਜਨ ਨਾਨਕ ਜੀਵੈ ਨਾਮ ਲੈ, ਹਰ ਦੇਵੋ ਸਹਿਜ ਸੁਭਾਏ। ਕਹਿੰਦੇ ਜੀਵਾਂ ਦੇ ਵੀ ਕੀ ਵਸ, ਕਹਿੰਦੇ ਵੀ ਉਹੀ ਹੁੰਦਾ ਜੋ ਪਰਮਾਤਮਾ ਕਰਦੇ ਨੇ, ਪਰਮਾਤਮਾ ਤੋਂ ਬਿਨਾਂ ਹੋਰ ਕੁਛ ਵੀ ਨਹੀਂ ਕੋਈ ਕਰ ਸਕਦਾ। ਫਿਰ ਅਰਦਾਸ ਕਰਦੇ ਨੇ ਨਾਨਕ ਜੀ, ਕਹਿੰਦੇ ਨੇ ਜਨ ਨਾਨਕ ਜੀਵੈ ਨਾਮ ਲੈ ਨਾਮ ਲੈ ਹਰ ਦੇਵੋ ਸਹਿਜ ਸੁਭਾਏ। ਕਹਿੰਦੇ ਨਾਨਕ ਤਾਂ ਪਰਮਾਤਮਾ ਜੀ ਤੁਹਾਡਾ ਨਾਮ ਲੈ ਕੇ ਹੀ ਜੀ ਰਿਹਾ ਹੈ, ਮੈਨੂੰ ਸਹਿਜਤਾ ਦੇ ਵਿੱਚ ਪ੍ਰੇਮ ਦੇ ਨਾਲ ਆਪਦਾ ਨਾਮ ਦਾਨ ਦਿਓ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਜਿਸ ਹੀ ਕੀ ਸਿਰ ਕਾਰ ਹੈ, ਤਿਸ ਹੀ ਕਾ ਸਭ ਕੋਏ। ਗੁਰਮੁਖ ਕਾਰ ਕਮਾਵਣੀ, ਸੱਚ ਘਟ ਪ੍ਰਗਟ ਹੋਏ। ਹਾਂਜੀ, ਕਹਿੰਦੇ ਜਿਸ ਤਰ੍ਹਾਂ ਕਹੀਏ ਵੀ ਕੋਈ ਰਾਜਾ ਹੁੰਦਾ ਤਾਂ ਫਿਰ ਜੋ ਕੁਛ ਉਹਦਾ ਹੁਕਮ ਹੀ ਚੱਲਦਾ। ਇਸ ਤਰ੍ਹਾਂ ਇੱਥੇ ਹੈਗਾ ਕਿ ਸਤ ਸੰਗਤ ਨੂੰ ਇੱਕ ਤਰ੍ਹਾਂ ਰਾਜ ਮੰਨਿਆ ਗਿਆ। ਸਤ ਸੰਗਤ ਦੇ ਵਿੱਚ ਗੁਰੂ ਦਾ ਹੁਕਮ ਚੱਲਦਾ ਅਤੇ ਗੁਰੂ ਦੀ ਆਗਿਆ ਦਾ ਸਾਰੇ ਪਾਲਣ ਕਰਦੇ ਨੇ ਕਿ ਗੁਰਮੁਖ ਕਾਰ ਕਮਾਵਣੀ, ਸੱਚ ਘਰ ਘਟ ਪ੍ਰਗਟ ਹੋਏ। ਕਹਿੰਦੇ ਵੀ ਜੋ ਗੁਰੂ ਦੀ ਦੱਸੀ ਹੋਈ ਕਾਰ ਕਮਾਉਂਦੇ ਨੇ, ਗੁਰੂ ਦੇ ਉਪਦੇਸ਼ 'ਤੇ ਤੁਰਦੇ ਨੇ, ਉਹਦੇ ਹਿਸਾਬ ਨਾਲ ਗੁਰੂ ਦੇ ਨਾਲ ਆਪਣੀ ਜੀਵਨ ਜੁਗਤ ਬਣਾਉਂਦੇ ਨੇ, ਉਹਨਾਂ ਦੇ ਅੰਦਰ ਪਰਮਾਤਮਾ ਪ੍ਰਗਟ ਹੋ ਜਾਂਦੇ ਨੇ। ਅੰਤਰ ਜਿਸ ਕੈ ਸੱਚ ਵਸੈ, ਸੱਚੈ ਸੱਚੀ ਸੋਏ। ਕਹਿੰਦੇ ਜਿਨ੍ਹਾਂ ਦੇ ਅੰਦਰ ਫਿਰ ਪਰਮਾਤਮਾ ਪ੍ਰਗਟ ਹੋ ਜਾਂਦੇ ਨੇ, ਸੱਚ ਦਾ ਵਾਸਾ ਹੋ ਜਾਂਦਾ, ਫਿਰ ਉਹਨਾਂ ਦੀ ਵਡਿਆਈ ਵੀ ਸੱਚੀ ਹੋ ਜਾਂਦੀ ਆ। ਕਿਸ ਕਰਕੇ? ਕਿ ਅੰਦਰ ਸੱਚਾ ਨਾਮ ਹੈ, ਨਾਮ ਦੀ ਵਡਿਆਈ ਹੈ।
ਸੱਚ ਮਿਲੇ ਸੇ ਨਾ ਵਿਛੜੈ, ਤਿਨ ਨਿਜ ਘਰ ਵਾਸਾ ਹੋਏ। ਮੇਰੇ RAM ਮੈਂ ਹਰ ਬਿਨ ਅਵਰ ਨਾ ਕੋਏ। ਕਹਿੰਦੇ ਜੋ ਸੱਚ ਨੂੰ, ਪਰਮਾਤਮਾ ਨੂੰ ਕਹਿੰਦੇ ਮਿਲ ਜਾਂਦੇ ਨੇ, ਇੱਕ ਵਾਰ ਪਰਮਾਤਮਾ ਨਾਲ ਕਹਿੰਦੇ ਜਿਨ੍ਹਾਂ ਦਾ ਮਿਲਾਪ ਹੋ ਜਾਂਦਾ, ਆਪਣੇ ਨਿਜ ਘਰ ਵਾਸਾ ਹੋ ਜਾਂਦਾ, ਫਿਰ ਉਹ ਪਰਮਾਤਮਾ ਕੋਲੋਂ ਕਦੇ ਨਹੀਂ ਵਿਛੜਦੇ। ਕਹਿੰਦੇ ਮੇਰੇ RAM, ਪਰਮਾਤਮਾ ਤੋਂ ਬਿਨਾਂ ਮੇਰਾ ਹੋਰ ਕੋਈ ਆਸਰਾ ਨਹੀਂ। ਸਤਿਗੁਰ ਸੱਚ ਪ੍ਰਭ ਨਿਰਮਲਾ, ਸ਼ਬਦ ਮਿਲਾਵਾ ਹੋਏ ਰਹਾਉ। ਕਹਿੰਦੇ ਸਤਿਗੁਰ ਦੇ ਸ਼ਬਦ ਦੇ ਨਾਲ, ਸੱਚੇ ਤੇ ਪਵਿੱਤਰ ਪ੍ਰਭੂ ਦੇ ਨਾਲ ਮਿਲਾਪ ਹੋ ਜਾਂਦਾ। ਸ਼ਬਦ ਮਿਲੈ ਸੋ ਮਿਲ ਰਹੈ, ਜਿਸ ਨੋ ਆਪੇ ਲਏ ਮਿਲਾਏ। ਕਹਿੰਦੇ ਗੁਰੂ ਦੇ ਸ਼ਬਦ ਦੁਆਰਾ ਉਹੀ ਪਰਮਾਤਮਾ ਦੇ ਨਾਲ ਮਿਲ ਸਕਦੇ ਨੇ ਜਿਸ ਨੂੰ ਪਰਮਾਤਮਾ ਆਪ ਆਪਣੇ ਨਾਲ ਮਿਲਾਉਂਦੇ ਨੇ ਰਹਿਮਤ ਕਰਕੇ। ਦੂਜੇ ਭਾਏ ਕੋਇ ਨਾ ਮਿਲੈ, ਫਿਰ ਫਿਰ ਆਵੈ ਜਾਏ। ਕਹਿੰਦੇ ਵੀ ਦੂਜੇ ਭਾਏ ਜਿਨ੍ਹਾਂ ਦਾ ਮਾਇਆ ਵਾਲੇ ਪਦਾਰਥਾਂ ਨਾਲ ਪਿਆਰ ਲੱਗਿਆ ਹੁੰਦਾ, ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦੇ, ਉਹ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ। ਸਭ ਮਹਿ ਇੱਕ ਵਰਤਦਾ, ਏਕੋ ਰਿਹਾ ਸਮਾਏ। ਸਾਰੇ ਜੀਆਂ ਵਿੱਚ ਉਹ ਇੱਕ ਪਰਮਾਤਮਾ, ਇੱਕ ਪਰਮੇਸ਼ਰ ਹੀ ਵਰਤ ਰਿਹਾ ਹੈ, ਸਾਰਿਆਂ ਵਿੱਚ ਉਹ ਸਮਾਇਆ ਹੋਇਆ ਹੈ। ਜਿਸਨੋ ਆਪ ਦਿਆਲ ਹੋਏ, ਸੋ ਗੁਰਮੁਖ ਨਾਮ ਸਮਾਏ। ਕਹਿੰਦੇ ਜਿਨ੍ਹਾਂ ਦੇ ਉੱਪਰ ਵੀ ਦਿਆਲੂ ਪਰਮਾਤਮਾ ਦਿਆਲ ਹੁੰਦੇ ਨੇ, ਉਹ ਗੁਰੂ ਦੇ ਸਨਮੁਖ ਹੋ ਕੇ ਨਾਮ ਵਿੱਚ ਸਮਾਏ ਰਹਿੰਦੇ ਨੇ। ਪੜ੍ਹ ਪੜ੍ਹ ਪੰਡਤ ਜੋਤਕੀ, ਵਾਦ ਕਰੈ ਵਿਚਾਰ। ਮਤ ਬੁੱਧ ਭਵੀ ਨਾ ਬੁਝਈ, ਅੰਤਰ ਲੋਭ ਵਿਕਾਰ। ਹਾਂਜੀ, ਕਹਿੰਦੇ ਇੱਦਾਂ ਹੁੰਦਾ ਕਿ ਜਿੱਦਾਂ ਪੰਡਤ ਲੋਕ ਹੁੰਦੇ ਨੇ, ਜੋਤਸ਼ੀ ਹੁੰਦੇ ਨੇ, ਜਿਹੜੇ ਧਾਰਮਿਕ ਪੁਸਤਕਾਂ ਪੜ੍ਹਦੇ ਨੇ, ਧਾਰਮਿਕ ਪੁਸਤਕਾਂ ਪੜ੍ਹਨ ਤੋਂ ਬਾਅਦ ਵੀ ਕਹਿੰਦੇ ਉਹ ਬਿਲਕੁਲ ਜਿੱਦਾਂ ਵਾਦ ਵਿਵਾਦ ਵਿੱਚ ਪਏ ਰਹਿੰਦੇ ਨੇ ਕਿ ਇਹ ਚੀਜ਼ ਚੰਗੀ, ਇਹ ਚੀਜ਼ ਮਾੜੀ। ਉਹ ਪਰਮਾਤਮਾ ਨੂੰ ਅਸਲ ਦੇ ਵਿੱਚ ਨਹੀਂ ਬੁੱਝ ਪਾਉਂਦੇ। ਕਹਿੰਦੇ ਉਹਨਾਂ ਦੀ ਮੱਤ ਫਿਰ ਕੁਰਾਹੇ ਪਈ ਰਹਿੰਦੀ ਆ, ਪਰ ਅੰਦਰ ਉਹਨਾਂ ਦੇ ਲੋਭ ਦਾ ਵਿਕਾਰ ਚੱਲਦਾ ਰਹਿੰਦਾ। ਲੱਖ ਚੁਰਾਸੀ ਭਰਮ ਦੇ ਭਰਮ ਭਰਮ ਹੋਏ ਖੁਆਰ, ਪੂਰਬ ਲਿਖਿਆ ਕਮਾਵਣਾ ਕੋਇ ਨ ਮੇਟਣ ਹਾਰ। ਕਹਿੰਦੇ ਕਿਉਂਕਿ ਉਹਨਾਂ ਨੂੰ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ, ਫਿਰ ਉਹ ਜਨਮ ਮਰਨ ਦੇ ਗੇੜ ਵਿੱਚ ਖੁਆਰ ਹੁੰਦੇ ਨੇ, ਚੁਰਾਸੀ ਦੇ ਗੇੜ ਵਿੱਚ ਪਏ ਰਹਿੰਦੇ ਨੇ। ਫਿਰ ਕਹਿੰਦੇ ਵੀ ਉਹਨਾਂ ਦੇ ਵੀ ਕੀ ਵੱਸ, ਉਹ ਵੀ ਆਪਣੇ ਪੁਰਾਣੇ ਜਿਹੜੇ ਸੰਸਕਾਰ ਨੇ ਉਹਨਾਂ ਦੇ ਹਿਸਾਬ ਨਾਲ ਇਸ ਸੰਸਾਰ 'ਤੇ ਹੋਰ ਕਰਮ ਕਰ ਰਹੇ ਨੇ, ਅਤੇ ਇਹਨਾਂ ਨੂੰ ਉਹਨਾਂ ਦੇ ਜਿਹੜੇ ਪੁਰਾਣੇ ਸੰਸਕਾਰ ਨੇ ਇਹਨਾਂ ਨੂੰ ਕੋਈ ਮੇਟ ਨਹੀਂ ਸਕਦਾ।
ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਿਲੇ ਤਾਂ ਹਰ ਮਿਲੈ, ਸੇਵਾ ਪਵੈ ਸਭ ਥਾਏ। ਹਾਂਜੀ, ਹੁਣ ਜਿਸ ਤਰ੍ਹਾਂ ਉੱਪਰ ਕਹਿ ਕੇ ਕਹਿੰਦੇ ਨੇ ਨਾ ਤੀਜੇ ਪਾਤਸ਼ਾਹ ਕਿ ਜਿਹੜਾ ਪੁਰਾਣਾ ਕਰਮ ਲਿਖਿਆ ਹੋਇਆ ਉਹਦੇ ਹਿਸਾਬ ਨਾਲ ਅਸੀਂ ਹੁਣ ਕਰਮ ਕਰ ਰਹੇ ਹਾਂ, ਉਹਨੂੰ ਕੋਈ ਨਹੀਂ ਮੇਟ ਸਕਦਾ, ਸਿਰਫ ਉਹਨੂੰ ਇੱਕ ਪਰਮਾਤਮਾ ਮੇਟ ਸਕਦਾ ਜੇ ਉਹਦਾ ਅਸੀਂ ਨਾਮ ਲੈਂਦੇ ਹਾਂ। ਨਾਮ ਲੈਣ ਲਈ ਸਾਨੂੰ ਗੁਰੂ ਦੀ ਸ਼ਰਨ ਪੈ ਪੈਣਾ ਪੈਣਾ, ਗੁਰੂ ਦੀ ਸ਼ਬਦ ਪਿਆ, ਗੁਰੂ ਦੀ ਸ਼ਰਨ ਪਿਆ ਸਾਨੂੰ ਨਾਮ ਦਾਨ ਮਿਲਣਾ। ਫਿਰ ਅਸੀਂ ਨਾਮ ਦੀ ਘਾਲ ਕਮਾਈ ਕਰਨੀ ਆ। ਨਾਮ ਦੀ ਘਾਲ ਕਮਾਈ ਤੇ ਪਰਮੇਸ਼ਰ ਸਾਡੇ ਤੇ ਰਹਿਮਤ ਕਰਕੇ ਸਾਡੇ ਪੂਰਬਲੇ ਕਰਮ ਵੀ ਮੇਟ ਸਕਦੇ ਨੇ। ਇੱਕ ਪਰਮਾਤਮਾ ਤੋਂ ਬਿਨਾਂ ਹੋਰ ਸਾਡੇ ਪੂਰਬਲੇ ਕਰਮਾਂ ਨੂੰ, ਸੰਸਕਾਰਾਂ ਨੂੰ ਕੋਈ ਵੀ ਮੇਟ ਨਹੀਂ ਸਕਦਾ। ਹਾਂਜੀ, ਕਹਿੰਦੇ ਸਤਿਗੁਰ ਕੀ ਸੇਵਾ ਗਾਖੜੀ, ਕਹਿੰਦੇ ਜਿਹੜੇ ਸਤਿਗੁਰ ਦੀ ਸੇਵਾ ਕਰਨੀ ਆ, ਸਤਿਗੁਰ ਦੀ ਸ਼ਰਨ ਆਉਣਾ, ਉਹ ਬਹੁਤ ਔਖੀ ਗੱਲ ਆ। ਉੱਥੇ ਕੀ ਕਰਨਾ ਪੈਂਦਾ? ਉੱਥੇ ਆਪਣਾ ਸਿਰ ਵੀ ਦੇਣਾ ਪੈਂਦਾ, ਸਿਰ ਦੀਜੇ ਆਪ ਗਵਾਏ, ਆਪਣਾ ਆਪਾ ਗਵਾਉਣਾ ਪੈਂਦਾ, ਆਪਣਾ ਹਉਮੈ ਖਤਮ ਕਰਨਾ ਪੈਂਦਾ, ਆਪਣਾ ਸਿਰ ਦੇਣਾ ਪੈਂਦਾ, ਆਪਣੀ ਮੱਤ ਗੁਰੂ ਦੀ ਚਰਨਾਂ 'ਚ ਰੱਖਣੀ ਪੈਂਦੀ ਆ, ਗੁਰੂ ਦੀ ਮੱਤ ਦੇ ਅਨੁਸਾਰ ਆਪਣੀ ਕਰਨੀ ਕਰਨੀ ਹੁੰਦੀ ਆ। ਸ਼ਬਦ ਮਿਲੇ ਤਾਂ ਹਰ ਮਿਲੈ, ਸੇਵਾ ਪਵੈ ਸਭ ਥਾਏ। ਜਦੋਂ ਸਾਨੂੰ ਗੁਰੂ ਦਾ ਸ਼ਬਦ ਮਿਲਦਾ ਤਾਂ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਇਸ ਤਰ੍ਹਾਂ ਸਾਡੀ ਸਾਰੀ ਸੇਵਾ ਕਬੂਲ ਹੋ ਜਾਂਦੀ ਆ, ਥਾਏ ਪੈ ਜਾਂਦੀ ਆ। ਪਾਰਸ ਪਰਸੀਐ ਪਾਰਸ ਹੋਏ, ਜੋਤੀ ਜੋਤ ਸਮਾਏ। ਜਦੋਂ ਕਹਿੰਦੇ ਅਸੀਂ ਗੁਰੂ ਪਾਰਸ ਨੂੰ ਮਿਲਦੇ ਹਾਂ ਤਾਂ ਅਸੀਂ ਵੀ ਪਾਰਸ ਹੋ ਜਾਂਦੇ ਹਾਂ ਤੇ ਸਾਡੀ ਜੋਤ ਪਰਮਾਤਮਾ ਦੀ ਜੋਤ ਦੇ ਵਿੱਚ ਲੀਨ ਹੋ ਜਾਂਦੀ ਹੈ। ਜਿਨ ਕੋ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ। ਕਹਿੰਦੇ ਸਤਿਗੁਰ ਦੀ ਸ਼ਰਨ ਵੀ ਉਸ ਨੂੰ ਮਿਲਦੀ ਆ ਜਿਹਦੇ ਪਹਿਲੇ ਪੂਰਬਲੇ ਕਰਮਾਂ ਦੇ ਅਨੁਸਾਰ ਸੰਸਕਾਰਾਂ ਵਿੱਚ ਲਿਖਿਆ ਹੈ ਕਿ ਇਹਨਾਂ ਨੂੰ ਸਤਿਗੁਰ ਦੀ ਪ੍ਰਾਪਤੀ ਹੋਵੇਗੀ। ਉਹ ਵੀ ਸਾਡੇ ਪਿਛਲੇ ਬੀਜੇ ਹੋਏ ਕਰਮ ਜੇ ਚੰਗੇ ਨੇ। ਮਨ ਭੁੱਖਾ ਭੁੱਖਾ ਮਤ ਕਰੈ, ਮਤ ਤੂੰ ਕਰੈ ਪੁਕਾਰ। ਲੱਖ ਚੁਰਾਸੀ ਜਿਨ ਸਿਰੀ, ਸਭਸੈ ਦੇ ਆਧਾਰ। ਹਾਂਜੀ, ਫਿਰ ਸਿੱਖਿਆ ਦਿੰਦੇ ਨੇ ਕਿ ਸਾਡਾ ਜਿਹੜਾ ਮਨ ਆ ਇਹ ਹਮੇਸ਼ਾ ਹੀ ਭੁੱਖ ਵਰਤਾਈ ਰੱਖਦਾ, ਇਹਨੂੰ ਹਮੇਸ਼ਾ ਤ੍ਰਿਸ਼ਨਾ ਦੀਆਂ ਭੁੱਖਾਂ ਲੱਗੀਆਂ ਨੇ। ਕਹਿੰਦੇ ਵੀ ਤੂੰ ਮਨ ਵੀ ਭੁੱਖਾ ਭੁੱਖਾ ਨਾ ਕਰਿਆ ਕਰ, ਹਮੇਸ਼ਾ ਮੰਗਤਾ ਨਾ ਬਣਿਆ ਕਰ। ਜਿਹਨੇ ਇਹ ਲੱਖ ਚੁਰਾਸੀ ਚੁਰਾਸੀ ਲੱਖ ਜੂਨ ਜਿਹਨੇ ਇਹ ਪੈਦਾ ਕੀਤੀ ਆ, ਉਹ ਸਾਰਿਆਂ ਨੂੰ ਹੀ ਸਹਾਰਾ ਦਿੰਦਾ, ਸਾਰਿਆਂ ਨੂੰ ਹੀ ਰੋਜੀ ਦਾ ਪ੍ਰਬੰਧ ਕਰਦਾ। ਨਿਰਭਉ ਸਦਾ ਦਿਆਲ ਹੈ, ਸਭ ਸਭਨਾ ਕਰਦਾ ਸਾਰ। ਕਹਿੰਦੇ ਜਿਹੜਾ ਪਰਮਾਤਮਾ, ਜਿਹਨੂੰ ਕਿਸੇ ਦਾ ਡਰ ਨਹੀਂ ਹੈਗਾ, ਦਿਆਲੂ ਹੈ ਪਰਮਾਤਮਾ, ਉਹ ਸਾਡਾ ਸਾਡੇ ਸਾਰਿਆਂ ਦੀ ਸਾਰ ਲੈਂਦਾ, ਸਾਡੇ ਸਾਰਿਆਂ ਦੀ ਸੰਭਾਲ ਕਰਦਾ ਹੈ। ਨਾਨਕ ਗੁਰਮੁਖ ਬੂਝੀਐ ਪਾਈਐ ਮੋਖ ਦੁਆਰ। ਹਾਂਜੀ, ਕਹਿੰਦੇ ਹੇ ਨਾਨਕ, ਗੁਰੂ ਦੀ ਸ਼ਰਨ ਪੈ ਕੇ ਹੀ ਅਸੀਂ ਇਹ ਸਾਰੀ ਬੁਝਾਰਤ ਨੂੰ ਬੁੱਝ ਸਕਦੇ ਹਾਂ ਤੇ ਸਾਨੂੰ ਮੁਕਤੀ ਦਾ ਦੁਆਰ ਮਿਲ ਜਾਂਦਾ ਹੈ। ਮੁਕਤੀ ਦਾ ਦੁਆਰ, ਵਿਕਾਰਾਂ ਵੱਲੋਂ ਖਲਾਸੀ ਸਾਡੀ ਹੋ ਜਾਂਦੀ ਹੈ। ਗੁਰੂ ਦੀ ਸ਼ਰਨ ਪਈਏ ਤੇ ਗੁਰੂ ਦੀ ਸਿੱਖਿਆ ਤੇ ਤੁਰੀਏ, ਬਸ ਇਹਦੇ ਨਾਲ ਸਾਨੂੰ ਸਾਰੀ ਸਮਝ ਪੈ ਜਾਂਦੀ ਹੈ ਤੇ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਬਹੁਤ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਦਾਸੀ ਨੂੰ। ਸੱਚੇ ਪਾਤਸ਼ਾਹ ਪਰਮੇਸ਼ਰ ਜੀ, ਆਪ ਦੀ ਵਿਚਾਰ, ਆਪ ਦੀ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਅੱਗੇ ਤੋਂ ਸੁਮੱਤ ਦੇਣੀ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।